ਅਮਰਗੜ੍ਹ ਦੇ ਰਹਿਣ ਵਾਲੇ ਮਨਜੀਤ ਸਿੰਘ ਨੇ ਇਸੇ ਪਿੰਡ ਦੇ ਹੀ ਰਹਿਣ ਵਾਲੇ ਪਰਮਜੀਤ ਸਿੰਘ ਦੇ ਸਿਰ ਤੇ ਤਲਵਾਰ ਦੇ ਨਾਲ ਵਾਰ ਕਰਕੇ ਕਤਲ ਕਰ ਦਿੱਤਾ। ਇਸ ਹਮਲੇ ਦੇ ਵਿੱਚ ਮ੍ਰਿਤਕ ਦੀ ਪਤਨੀ ਵੀ ਗੰਭੀਰ ਰੂਪ ਨਾਲ ਜ਼ਖਮੀ ਹੋਈ ਹੈ, ਜਿਸ ਨੂੰ ਕਿ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ ਅਤੇ ਬਾਅਦ ਵਿੱਚ ਪੀਜੀਆਈ ਰੈਫਰ ਕਰ ਦਿੱਤਾ ਗਿਆ। ਮਨਜੀਤ ਸਿੰਘ ਨੇ ਪਰਮਜੀਤ ਸਿੰਘ ਤੋਂ ਇੱਕ ਫੋਨ ਲਿਆ ਸੀ, ਜਿਸ ਦੇ ਬਦਲੇ ਆਪਸ ਦੇ ਵਿੱਚ ਪੱਚੀ ਸੌ ਰੁਪਏ ਦਾ ਲੈਣ ਦੇਣ ਬਾਕੀ ਸੀ, ਜਿਸ ਨੂੰ ਲੈ ਕੇ ਮ੍ਰਿਤਕ ਪਰਮਜੀਤ ਮਨਜੀਤ ਦੇ ਘਰ ਆਇਆ ਸੀ। ਗੱਲ ਵਧਣ ਤੇ ਮਨਜੀਤ ਨੇ ਤਲਵਾਰ ਦੇ ਨਾਲ ਪਰਮਜੀਤ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੇ ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ ਇੰਚਾਰਜ ਮਹਿੰਦਰ ਸਿੰਘ ਨੇ ਟੀਮ ਸਮੇਤ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਤੇ ਮ੍ਰਿਤਕ ਪਰਮਜੀਤ ਸਿੰਘ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ। ਸੋ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਕਤਲ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਪੂਰਾ ਮਾਮਲਾ ਕੀ ਹੈ ਜਿਹੜਾ ਪਿੰਡ 'ਚ ਮਰਡਰ ਹੋਇਆ?
ਇਹ ਤਾਂ ਪਤਾ ਨਹੀਂ, ਮੈਂ ਮੌਕੇ ਤੇ ਹੈ ਨਹੀਂ ਸੀ। ਜਦੋਂ ਮੈਂ ਆਇਆ ਤਾਂ ਮੈਨੂੰ ਇੱਥੇ ਦੱਸਿਆ ਵੀ ਜਿਹੜਾ ਮ੍ਰਿਤਕ ਆ ਤੇ ਇਹਦੀ ਵਾਈਫ ਇੱਥੇ ਉਲਾਂਭਾ ਦੇਣ ਆਏ ਸੀ, ਕਿਉਂਕਿ ਇਹਦਾ ਮੋਬਾਈਲ ਚੁੱਕ ਕੇ ਵੇਚ ਲਿਆ ਸੀ ਕਹਿੰਦੇ, ਤੇ ਉਹ ਮੋਬਾਈਲ ਦੇ ਵਿੱਚ ਇਹਨਾਂ ਦੇ ਕੋਈ ਝਗੜਾ ਹੋਇਆ, ਝਗੜੇ ਦੇ ਵਿੱਚ ਇਹ ਹੱਥੋਂ ਪਾਈ ਹੋ ਗਿਆ ਤੇ ਉਹ ਜਿਹੜਾ ਮੁੰਡਾ ਮਨਜੀਤ, ਉਹਨੇ ਇਹਦੇ ਮਾਰੀ ਕਿਰਪਾਨ। ਇਹ ਮ੍ਰਿਤਕ ਦੇ, ਉਹ ਮ੍ਰਿਤਕ ਦੀ ਉੱਥੇ ਡੈਥ ਹੋ ਗਈ।
ਮ੍ਰਿਤਕ ਨੂੰ?
ਉਹਦੀ ਵਾਈਫ ਦੇ ਗੁੱਟ ਤੇ ਮਾਰੀ, ਗੁੱਟ ਵੱਢ ਹੋਇਆ, ਉਹ ਨਵਾਂ ਸ਼ਹਿਰ ਸਿਵਲ ਹਸਪੀਟਲ ਲੈ ਕੇ ਗਏ ਸੀ। ਹੁਣ ਪਤਾ ਲੱਗਾ ਕਿ ਰੈਫਰ ਕਰਨਾ, ਬਸ ਇੰਨਾ ਹੀ ਪਤਾ ਹੈ।
ਮ੍ਰਿਤਕ ਦਾ ਨਾਮ?
ਇਹਦਾ ਨਾਮ ਰਾਣਾ ਕਰਕੇ ਕਹਿੰਦੇ ਆ, ਉੱਦਾਂ ਪਰਮਜੀਤ ਅਹ, ਸਿੰਘ ਨਾਂ ਆ ਇਹਦਾ, ਸਨ ਆਫ ਚੂੜ ਸਿੰਘ।
ਕੰਮ ਕੀ ਕਰਦੇ ਸੀ ਲੋਕ ਆਪਸ 'ਚ?
ਕੰਮ ਖੇਤੀਬਾੜੀ ਕਰਦੇ ਸੀ।
ਦੋਨੋਂ ਪਾਰਟੀ?
ਦੋਨੋਂ ਪਾਰਟੀ।
ਉਹ ਇਸੇ ਪਿੰਡ ਇਸੇ ਪਿੰਡ ਦੇ ਵਸਨੀਕ ਆ ਉਹ ਵੀ?
ਇਸੇ ਪਿੰਡ ਦੇ ਵਸਨੀਕ ਆ ਦੋਨੋਂ, ਅਮਰਗੜ੍ਹ ਪਿੰਡ ਦੇ।
ਮਾਮਲਾ ਹੈਗਾ, ਅੱਜ ਇਨਫੋਰਮੇਸ਼ਨ ਮਿਲੀ ਸੀਗੀ ਬਜਰਿਆ ਕਟੋਰੋਂ ਕਿ ਪਿੰਡ ਅਮਰਗੜ੍ਹ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ, ਉਹਦੀ ਡੈਥ ਹੋ ਗਈ ਹੈ ਤੇ ਉਹਦੀ ਵਾਈਫ ਹੈ ਪਰਮਜੀਤ ਕੌਰ, ਇੰਜਰਡ ਹੋ ਗਈ ਹੈ। ਮੌਕੇ ਤੇ ਆਏ ਆ, ਦੇਖਿਆ ਸਾਰਾ ਕੁਝ। ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ, ਇਹ ਜਿਹਦਾ ਘਰ ਹੈ, ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ। ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ, ਤਾਂ ਉਹ ਬਹਿਸ ਬਹਿਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲੈਂਦੀ ਤੇ ਕਿਰਪਾਨਾਂ ਮਾਰੀਆਂ। ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਉਹਦੇ ਸਿਰ ਦੇ ਵਿੱਚ ਵਾਰ ਕੀਤੇ ਆ ਤੇ ਜਿਹੜੀ ਪਰਮਜੀਤ ਕੌਰ ਇੰਜਰਡ ਹੈ, ਉਹਦੀਆਂ ਬਾਹਾਂ ਤੇ ਵਾਰ ਕਿਰਪਾਨ ਦੇ ਲੱਗੇ ਆ ਤੇ ਦੇਖ ਰਹੇ ਸੀ ਸਾਰਾ ਮੌਕਾ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਮੋਬਾਈਲ ਤਾਂ ਇਹਨਾਂ ਦਾ ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣ ਤੋਂ ਆਏ ਸੀਗੇ।
ਸਰ, ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਜੀ?
ਉਹ ਇਹੋ ਦੱਸਦੇ ਹੈਗੇ ਕਿ ਕੱਲ ਜਾਂ ਪਰਸੋਂ ਇਹਦਾ ਜਿਹੜਾ ਮਨਜੀਤ ਸਿੰਘ ਹੈਗਾ, ਇੱਕ ਮ੍ਰਿਤਕ ਇਹਦਾ ਮੁੰਡਾ ਰਲ ਕੇ ਮੋਬਾਈਲ ਕਿਤੇ ਨਹੀਂ ਆਪਸ ਵਿੱਚ ਹੀ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣ ਆਏ ਸੀ ਆਪਣਾ, ਇਸੇ ਦੌਰਾਨ ਦੀ ਬਹਿਸ ਹੋ ਗਈ।
ਜੀ। ਸਰ, ਮ੍ਰਿ- ਮ੍ਰਿਤਕ ਦਾ ਮੁੰਡਾ ਭੁਪਿੰਦਰ ਕਿੱਥੇ ਹੈ ਜੀ ਹੁਣ?
ਉਹ ਭੁਪਿੰਦਰ ਵੀ ਇੱਥੇ ਹੀ ਆ, ਸਾਡੇ ਕੋਲ ਹੀ ਆ।
ਠੀਕ ਹੈ ਜੀ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਇਹ ਤੁਹਾਨੂੰ ਉਹੀ ਦੱਸਣਗੇ ਕਿੰਨੇ ਦਾ ਸੀਗਾ।
ਦੱਸਿਆ ਨਹੀਂ ਉਹਨਾਂ ਨੂੰ, ਪਤਾ ਲੱਗਿਆ ਨਹੀਂ?
ਮੋਬਾਈਲ।
ਦੋ ਹਜ਼ਾਰ ਪੱਚੀ ਸੀਗਾ, ਪਤਾ ਲੱਗ ਰਿਹਾ ਤੁਹਾਨੂੰ?
ਮੋਬਾਈਲ ਤਾਂ ਹੁਣ ਮੈਂ ਕਿਹਾ ਦਸ ਕੁ ਹਜ਼ਾਰ ਦਾ ਮੋਬਾਈਲ ਦੱਸ ਦੇ।
ਦਸ ਹਜ਼ਾਰ।
ਹਾਂ, ਵੇਚ ਦਿੱਤਾ ਸੀ ਕਿਤੇ।
ਮਤਲਬ ਵੇਚ ਦਿੱਤਾ ਸੀ ਉਹਨਾਂ ਨੇ? ਠੀਕ ਹੈ ਸਰ, ਠੀਕ, thank you.
ਹਾਂਜੀ।
ਕਿਰਪਾਨ ਮਾਰਿਆ ਸੀ ਉਹਨੇ?
ਕਿਰਪਾਨ ਕਿਰਪਾਨ ਦੇ ਵਾਰ ਕੀਤੇ।
ਮਾਮਲਾ ਕਿੱਧਰ ਕੀਤਾ ਬੀਐਨਐਸ?
ਹਾਂ, ਬਿਲਕੁਲ, ਬੀਐਨਐਸ ਦੇ ਤਹਿਤ ਜੋ ਵੀ ਧਾਰਾਵਾਂ ਬਣਦੀਆਂ ਸੀ ਬਿਆਨ ਲਿਖੇ ਆ, ਬਿਆਨ ਲਿਖ ਕੇ ਐਫ ਆਈ ਆਰ ਕਰਨ ਲੱਗੇ ਆ।
ਸਰ, ਜਿਸ ਹਥਿਆਰ ਨਾਲ
ਬਾਕੀ
ਸਿਰਫ ਮਨਜੀਤ ਸਿੰਘ?
ਕਤਲ ਕੀਤਾ ਉਹ ਮਿਲ ਗਿਆ ਜੀ?
ਨਹੀਂ, ਉਹ ਹਥਿਆਰ ਲੈ ਕੇ ਹੀ ਭੱਜ ਗਿਆ।
ਜੀ।
ਭਾਲ ਕਰ ਜਾਰੀ ਹੈ, ਅਸੀਂ ਫੜ ਲੈਣਾ ਜਲਦੀ।
ਸਿਰਫ ਮਨਜੀਤ ਹੈ, ਮਨਜੀਤ ਦਾ ਮੁੰਡਾ ਵੀ ਸੀਗਾ ਨਾਲ?
ਮਨਜੀਤ ਤਾਂ ਅਨ- ਹੈਗਾ ਅਨਮੈਰਿਡ ਛੜਾ ਉਹ ਤਾਂ ਚਾਲੀ ਸਾਲ ਦਾ, ਉਹਦੀ ਮੈਰਿਜ ਨਹੀਂ ਹੋਈ। ਹਾਂਜੀ।
ਸਰ, ਜਿਹੜਾ ਭੁਪਿੰਦਰ, ਉਹਨੇ ਆਪਣੇ ਫਾਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਨਹੀਂ, ਭੁਪਿੰਦਰ ਮੌਕੇ ਤੇ ਹੈ ਨਹੀਂ ਸੀ।
ਮੌਕੇ ਤੇ?
ਹਾਂ।